ਤੁਹਾਨੂੰ ਲੈ ਕੇ ਆਇਆ ਜੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ, ਤੇ ਇੱਧਰ ਤੁਸੀਂ ਦੇਖ ਸਕਦੇ ਜੇ ਛੋਟੀ ਜੀ ਨਿੱਕੀ ਜੀ ਕਾਰਟ ਅੰਕਲ ਹੋਣਾਂ ਨੇ ਲਾਈ ਹੈ ਤੇ ਥੱਲੇ ਹੀ ਬਹਿ ਕੇ ਨਿੱਕਾ ਜਿਹਾ ਇਹਨਾਂ ਦਾ ਸੈਟਅਪ ਆ। ਹਵਾਈ ਪੂਰੀ ਦੇ ਨਾਲ ਚਣੇ ਇਹਨਾਂ ਕੋਲ ਹੁੰਦੇ ਆ ਤੇ ਬਹੁਤ ਅੰਮ੍ਰਿਤਸਰ ਦੇ ਵਿੱਚ ਮਸ਼ਹੂਰ ਆ। ਤੇ ਦੁਕਾਨ ਭਾਵੇਂ ਇਹਨਾਂ ਦੀ ਨਿੱਕੀ ਜੀ ਆ, ਛੋਟੀ ਜੀ ਆ, ਤੇ ਪਰ ਇਹਨਾਂ ਦਾ ਜ਼ਾਇਕਾ ਬਹੁਤ ਵਧੀਆ ਵਾ।
ਪੰਤਾਲੀ ਸਾਲ ਤੋਂ ਅੰਕਲ ਹੋਣੀ ਇਦਾਂ ਹੀ ਥੱਲੇ ਬਹਿ ਕੇ ਹਵਾਈ ਪੂਰੀ ਵੇਚਦੇ ਪਏ ਆ। ਪੂਰੀ ਬਹੁਤ ਹੀ ਜ਼ਿਆਦਾ ਪਤਲੀ ਆ ਤੇ ਇਹ ਪਿਆਜ਼ ਪਾ ਕੇ, ਉੱਪਰ ਚਟਨੀ ਪਾ ਕੇ। ਦੋਸਤੋ, ਇੱਕ ਗੱਲ ਹੋਰ ਆ, ਇੱਥੇ ਕੋਈ ਤੁਹਾਨੂੰ ਮਹਿੰਗੀਆਂ ਮਹਿੰਗੀਆਂ ਪਲੇਟਾਂ ਵਗੈਰਾ ਨਹੀਂ ਮਿਲਣਗੀਆਂ। ਸਿਰਫ ਇਹ ਕਾਗਜ਼ ਦੇ ਉੱਪਰ ਹੀ ਹਵਾਈ ਪੂਰੀ ਰੱਖ ਕੇ, ਚਣੇ ਰੱਖ ਕੇ ਤੇ ਇਦਾਂ ਹੀ ਇਹ ਸਰਵ ਕਰਦੇ ਆ।
ਪੰਦਰਾਂ ਰੁਪਏ ਦੀ ਪੂੜੀ ਹੈ ਜੀ।
ਹਾਂ,
ਤੇ ਚਾਲੀ ਪੰਤਾਲੀ ਸਾਲ ਹੋ ਗਏ।
ਚਾਲੀ ਪੰਤਾਲੀ ਸਾਲ। ਇਹ ਤੁਸੀਂ ਸਟਾਰਟ ਕੀਤਾ ਹੈ ਕਿ ਜਾਂ ਕਿਵੇਂ ਜੇ?
ਇਹ ਉਦੋਂ ਪਹਿਲੇ ਦਾ ਸਟਾਰਟ ਹੈ ਜੀ, ਸਿਰਫ ਪੂੜੀ ਤੇ ਛੋਲੇ ਜੀ।
ਅੱਛਾ, ਵਾਹ ਬਈ ਵਾਹ। ਇਹ ਚਣੇ ਚੈੱਕ ਕਰਾਓਗੇ ਜੀ?
ਕਰ ਲਓ ਜੀ, ਚੈੱਕ ਕਰ ਲਓ ਮਾੜਾ।
ਓਏ ਹੋਏ ਹੋਏ ਹੋਏ, ਵਾਹ ਬਈ ਵਾਹ, ਪੂਰੇ ਅੰਕਲ ਜੀ ਇਹ ਸੰਘਣੇ ਚਣੇ ਜੇ ਐ ਪੂਰੇ। ਇਹ ਅੰਕਲ ਜੀ ਇਹ ਤਿਆਰ ਕਿੱਦਾਂ ਕਰਦੇ ਜੇ ਚਣੇ ਤੁਸੀਂ?
ਇਹ ਤੜਕੇ ਤੋਂ ਬਗੈਰ ਹੁੰਦੇ, ਨਾ ਪਿਆਜ਼ ਨਾ ਖੱਟਾ ਕੋਈ ਨਹੀਂ ਹੈ।
ਅੱਛਾ, ਕੁਛ ਨਹੀਂ ਪਾਉਂਦੇ,
ਕੋਲੇ ਦੀ ਭੱਠੀ ਤੇ ਬਣਦੇ ਆ।
ਕੋਲੇ ਦੀ ਭੱਠੀ ਤੇ। ਤੇ ਇਹ ਮੇਨ ਥੱਲੇ ਤੁਸੀਂ ਆਪਣਾ ਇਹਨੂੰ ਭੱਠੀ ਰੱਖੀ ਹੈ ਜੀ ਕੋਲੇ ਦੀ?
ਇਹ ਲੱਕੜ ਦਾ ਕੋਲਾ ਹੈ।
ਅੱਛਾ, ਇਹ ਤੇ ਤੁਸੀਂ ਪੂੜੀ ਜਿਹੜੀ ਆ ਗਰਮ ਕਰਕੇ ਦਿੰਦੇ ਜੇ?
ਹਾਂਜੀ।
ਸਹੀ ਆ ਜੀ। ਤੇ ਅੰਕਲ ਆ ਕੀ ਰੱਖਿਆ ਜੇ ਇੱਧਰ, ਕੀ ਜੇ ਆ?
ਇਹ ਖੱਟਾ।
ਅੱਛਾ ਜੀ, ਇਹ ਚਟਣੀ ਜੇ?
ਹਾਂਜੀ।
ਵਾਹ ਬਈ ਵਾਹ, ਇਹ ਕਿਹੜੀ ਆ, ਪੁਦੀਨੇ ਦੀ ਕਿਹੜੀ ਜੇ?
ਅਨਾਰਦਾਨਾ ਇਮਲੀ।
ਅੱਛਾ, ਅਨਾਰਦਾਣੇ ਦੀ। ਲਓ ਜੀ, ਇੱਧਰ ਵੇਖ ਸਕਦੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਇਹ ਅੰਕਲ ਹੋਣੀ ਚਾਲੀ ਤੋਂ ਪੰਤਾਲੀ ਸਾਲ ਇਹ ਦੱਸਿਆ ਇਹਨਾਂ ਦਾ ਪੁਰਾਣਾ ਕੰਮ ਵਾ। ਤੇ ਮੇਨ ਇਹ ਆਪਣਾ ਬਹਿ ਕੇ ਇਹਨਾਂ ਨੇ ਛੋਟਾ ਜਿਹਾ ਸੈਟਅਪ ਲਾਇਆ ਤੇ ਇਹਦੇ ਤੇ ਅੰਗੀਠੀ ਦੇ ਉੱਤੇ ਤਿਆਰ ਕਰਕੇ ਦਿੰਦੇ ਆ। ਤੇ ਅੰਕਲ ਜੀ ਆਪਣੀ ਉਮਰ ਕਿੰਨੀ ਹੋ ਗਈ ਜੇ?
ਪੈਂਹਠ ਸਾਲ ਜੀ।
ਪੈਂਹਠ ਸਾਲ। ਤੇ ਅੰਕਲ ਜੀ ਕਰੋ ਹਾਂ ਜੀ ਪਲੇਟ ਤਿਆਰ ਇੱਕ। ਵਾਹ ਬਈ ਵਾਹ, ਇਹ ਆ ਗਏ ਜੇ ਚਣੇ।
ਇਹ ਆ ਗਏ ਚਣੇ।
ਲਓ ਜੀ, ਇਹ ਆ ਗਏ ਜੇ ਚਣੇ।
ਇਹ ਮਿਰਚ ਹਰੀ।
ਅੱਛਾ, ਇੱਧਰ ਆ ਗਈ ਜੇ ਮਿਰਚ। ਇਹ ਆਪਣਾ ਜਿੰਨਾ ਕਿਸੇ ਨੇ ਤਿੱਖਾ ਖਾਣਾ ਵਾ ਤੁਸੀਂ ਆਪਣੇ ਅਨੁਸਾਰ ਇਹ ਮਿਰਚ ਅੰਕਲ ਹੋਣਾ ਕੋਲ ਪਵਾ ਸਕਦੇ ਜੇ। ਵਾਹ ਬਈ ਵਾਹ।
ਖੱਟਾ ਪਾਣਾ?
ਤੇ ਇੱਧਰ ਆ ਗਈ ਜੀ ਹਵਾਈ ਪੂੜੀ।
ਹਾਂਜੀ।
ਤੇ ਇਹ ਘਰੋਂ ਤਿਆਰ ਕਰਕੇ ਲਿਆਉਂਦੇ ਜੇ ਕਿੱਦਾਂ ਜੇ?
ਇਹ ਦੁਕਾਨ ਤੇ ਹੁੰਦੀ ਤਿਆਰ ਜੀ।
ਅੱਛਾ, ਤੇ ਇੱਥੇ ਤੁਸੀਂ ਮੇਨ ਇਹ ਸੇਕ ਕੇ ਗਰਮ ਕਰਕੇ ਦੇਣੀ ਆ। ਤੇ ਅੰਕਲ ਇਹ ਪਲੇਟ ਦਾ ਰੇਟ ਕੀ ਰੱਖਿਆ ਜੇ?
ਤੀਹ ਰੁਪਏ।
ਤੀਹ ਰੁਪਏ। ਤੇ ਤੇ ਨਾਲ ਦੋ ਦਿੰਦੇ ਜੇ ਪੂੜੀਆਂ?
ਦੋ।
ਵਾਹ ਬਈ ਵਾਹ, ਸਹੀ ਹੈ। ਤੇ ਇਹ ਆਪਣੀ ਤੁਸੀਂ ਲੋਕੇਸ਼ਨ ਦੱਸ ਦਿਓ ਜੇ ਕਹਿੰਦੇ ਤੁਹਾਡੇ ਕੋਲ ਖਾਣ ਆਉਣਾ ਹੋਵੇ, ਕਿਹੜੀ ਜਗ੍ਹਾ ਪੈਂਦੀ ਹੈ?
ਇਹ ਹਾਥੀ ਗੇਟ,
ਹਾਥੀ ਗੇਟ।
ਡੀਏਵੀ ਕਾਲਜ।
ਤੇ ਇਹਦਾ ਰੇਟ ਕੀ ਜੇ?
ਤੀਹ ਰੁਪਏ।
ਤੀਹ ਰੁਪਏ।
ਤੇ ਦੋਸਤੋ, ਜਰੂਰ ਤੁਸੀਂ ਵੀ ਤੁਹਾਡੇ ਲਾਗੇ ਛਾਗੇ ਜੇ ਇਦਾਂ ਦੇ ਬਜ਼ੁਰਗ ਕਿਤੇ ਤੁਹਾਨੂੰ ਦਿਸਦੇ ਆ ਤੇ ਜਰੂਰ ਉਹਨਾਂ ਕੋਲੋਂ ਕੁਛ ਨਾ ਕੁਛ ਲੈ ਕੇ ਜਰੂਰ ਖਾਇਆ ਕਰੋ। ਵੀ ਤੁਹਾਡੀ ਆਸ 'ਤੇ ਬੈਠੇ ਹੁੰਦੇ ਆ ਵੀ ਕੋਈ ਨਾ ਕੋਈ ਸਾਡੇ ਕੋਲ ਆਏਗਾ, ਸਾਡੀ ਵੀ ਸੇਲ ਹੋਏਗੀ, ਅਸੀਂ ਆਪਣੇ ਪਰਿਵਾਰ ਦੀ ਦੋ ਵਕਤ ਦੀ ਜਿਹੜੀ ਰੋਟੀ ਦਾ ਇੰਤਜ਼ਾਮ ਕਰ ਸਕਾਂਗੇ। ਤੇ ਬਾਕੀ ਵੀਡੀਓ ਵੇਖ ਕੇ ਜਰੂਰ ਦੱਸਿਓ ਕਿਵੇਂ ਦੀ ਲੱਗੀ ਆ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੁਹਾਡਾ ਇੱਕ ਸ਼ੇਅਰ ਇਹਨਾਂ ਦੇ ਪਰਿਵਾਰ ਦੇ ਲਈ ਖੁਸ਼ੀਆਂ ਲੈ ਕੇ ਆ ਸਕਦਾ। ਇਹ ਵੀ ਆਪਣੀ ਰੋਜੀ ਰੋਟੀ ਕਮਾ ਕੇ ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਕਰ ਸਕਦੇ ਆ। ਤੇ ਜਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।